ਕੋਟਪਾ ਐਕਟ ਨੂੰ ਸਖਤੀ ਨਾਲ ਲਾਗੂ ਕਰਨ ਸੰਬੰਧੀ ਸਿਵਲ ਸਰਜਨ ਡਾਕਟਰ ਕਿਰਨਦੀਪ ਕੌਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜ਼ਿਲ੍ਹਾ ਨੋਡਲ ਅਫਸਰ ਐਨਟੀਪੀਸੀ ਕਮ ਡੀਡੀਐਚਓ ਡਾਕਟਰ ਜਗਨਜੋਤ ਕੌਰ ਵੱਲੋਂ ਇੱਕ ਸਪੈਸ਼ਲ ਟੀਮ ਦਾ ਗਠਨ ਕੀਤਾ ਗਿਆ। ਇਸ ਟੀਮ ਵੱਲੋਂ ਮੌਕੇ ਤੇ ਕਾਰਵਾਈ ਕਰਦਿਆਂ ਹੋਇਆਂ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਤੰਬਾਕੂ ਵਿਕਰੇਤਾਵਾਂ ਦੀ ਜਾਂਚ ਕੀਤੀ ਗਈ ਅਤੇ ਬਾਰਾਂ ਦੁਕਾਨਦਾਰਾਂ ਅਤੇ ਪਬਲਿਕ ਪਲੇਸ ਤੇ ਸਿਗਰਟ ਪੀਣ ਵਾਲੇ ਛੇ ਲੋਕਾਂ ਦੇ ਮੌਕੇ ਤੇ ਚਲਾਨ ਕੱਟੇ ਗਏ। ਇਸ ਮੌਕੇ ਜ਼ਿਲ੍ਹਾ ਐਮਈਆਈਓ ਅਮਰਦੀਪ ਸਿੰਘ, ਮੈਡੀਕਲ ਅਫਸਰ ਡਾਕਟਰ ਸ਼ਬਨਮ, ਐਸਆਈ ਮਨਜਿੰਦਰ ਸਿੰਘ, ਰਾਜਿੰਦਰ ਸਿੰਘ, ਜੁਝਾਰ ਸਿੰਘ ਸਮੇਤ ਸਟਾਫ ਮੈਂਬਰ ਮੌਜੂਦ ਸਨ।
ਸਾਡੇ ਨਵੇਂ ਸਿਵਲ ਸਰਜਨ ਡਾਕਟਰ ਕਿਰਨ ਨੇ ਜੁਆਇਨ ਕੀਤਾ ਤੇ ਇੱਕ ਅਸੀਂ ਨਵੀਂ ਟੀਮ ਦਾ ਗਠਨ ਕੀਤਾ ਔਰ ਇਹ ਟੀਮ ਹੁਣ ਪ੍ਰੋਐਕਟਿਵਲੀ ਸਾਰੇ ਜਿਹੜੇ ਤੰਬਾਕੂ ਵਿਕਰੇਤਾ, ਉਹਨਾਂ ਤੇ ਅਸੀਂ ਰੇਡ ਕਰ ਰਹੇ ਹਾਂ। ਔਰ ਅੱਜ ਦਾ ਹੁਣ ਜਿਹੜਾ ਸਾਡਾ ਇਸ ਵੇਲੇ ਕਰੰਟ ਉਹ ਚੱਲ ਰਿਹਾ ਹੈ, ਖੁੱਲੀ ਸਿਗਰਟਾਂ ਵੇਚਣੀਆਂ ਔਰ ਖੁ- ਉੱਥੇ ਮੌਕੇ ਤੇ ਜਿਹੜੇ ਸਿਗਰਟ ਪੀਣਾ ਅਲਾਓ ਕਰਨਾ, ਇਹਦਾ ਅਸੀਂ ਚਲਾਨ ਕਰ ਰਹੇ ਹਾਂ, ਕਿਉਂਕਿ ਇਹਦੇ ਨਾਲ ਜਿਹੜੀ ਹੈ ਪਬਲਿਕ ਸਮੋਕਿੰਗ ਔਰ ਜਿਹੜੀ ਪੈਸਿਵ ਸਮੋਕਿੰਗ, ਇਹ ਸਾਰੀਆਂ ਜਿਹੜੀਆਂ ਚੀਜ਼ਾਂ ਹੈ, ਉਹਨਾਂ ਦਾ ਜਿਹੜਾ ਦੁਸ਼ ਅ, ਪ੍ਰਭਾਵ ਹੈ, ਉਸ ਤੋਂ ਅਸੀਂ ਆਪਾਂ ਸਮਾਜ ਨੂੰ ਬਚਾਉਣਾ ਹੈ। ਜਿਹੜਾ ਹੁਣ ਅਸੀਂ ਚਲਾਨ ਕੀਤਾ, ਉਹਦੇ ਵਿੱਚ ਜਿਹੜੀ ਅਸੀਂ ਇੰਪੋਰਟਡ ਸਿਗਰਟ ਹੈ, ਉਹ ਵੀ ਸੀਲ ਕੀਤੀ, ਉਹਦੇ ਪ੍ਰੋਡਕਟਸ ਪਏ ਸੀ, ਪਲੱਸ ਜਿਹੜੀਆਂ ਓਪਨ ਸਿਗਰਟਸ ਹੈ, ਉਹ ਅਸੀਂ ਜ਼ਬਤ ਕੀਤੀਆਂ, ਲਾਈਟਰਸ, ਔਰ ਜਿਹੜੇ ਲੋਕ ਇੱਥੇ ਪੀਂਦੇ ਹੈ ਜਿਹੜੇ ਮੌਕੇ ਤੇ, ਉਹਨਾਂ ਨੂੰ ਵੀ ਚਲਾਨ ਕੀਤਾ। ਵਾਰਨ ਅਸੀਂ ਇਹੀ ਕਰਦੇ ਹਾਂ ਔਰ ਮੈਂ ਇੱਕ ਰਿਕੁਐਸਟ ਵੀ ਕਰਦੀ ਹਾਂ, ਜਿਹੜੇ ਕਰ ਰਹੇ ਆ, ਉਹ ਆਪਣਾ ਇੱਕ ਕੰਮ ਕਰ ਰਹੇ ਆ, ਲੇਕਿਨ ਉਹ ਜਿਹੜੇ ਹੈਗੇ ਆ ਲੀਗਲ ਗਾਈਡਲਾਈਨਸ ਦੇ ਅੰਦਰ ਰਹਿ ਕੇ ਕਰਨ। ਅਸੀਂ ਕਿਸੇ ਨੂੰ ਤੰਗ ਨਹੀਂ ਕਰਨਾ ਚਾਹੁੰਦੇ। ਸਾਡਾ ਮੰਤਵ ਕਿਸੇ ਨੂੰ ਪਰੇਸ਼ਾਨ ਕਰਨ ਦਾ ਨਹੀਂ ਹੈ, ਬਟ ਸਾਡਾ ਮੰਤਵ ਹੈ ਕਿ ਜਿਹੜਾ ਪੰਜਾਬ ਦੇ ਵਿੱਚ ਤੰਬਾਕੂ ਔਰ ਉਹਦੇ ਪ੍ਰੋਡਕਟਸ ਦਾ ਜਿਹੜਾ ਅ, ਕਾਰੋਬਾਰ ਇਲੀਗਲ ਚੱਲ ਰਿਹਾ, ਉਹਦੇ ਉੱਪਰ ਅਸੀਂ ਰੋਕ ਲਗਾਣੀ ਹੈ, ਤਾਂ ਕਿ ਅਸੀਂ ਆਪਣੀ ਜਨਤਾ ਨੂੰ ਇਹਦੇ ਜਿਹੜੇ ਬੈਡ ਇਫੈਕਟਸ ਹੈ, ਉਹਦੇ ਤੋਂ ਬਚਾ ਸਕੀਏ। ਸੋ ਪਲੀਜ਼ ਸਾਡੇ ਨਾਲ ਕੋਆਪਰੇਟ ਕਰੋ। ਜਿਹੜੀਆਂ ਵੀ ਚੀਜ਼ਾਂ ਅਸੀਂ ਤੁਹਾਨੂੰ ਬਾਰ-ਬਾਰ ਵਾਰਨ ਕਰਦੇ ਹਾਂ, ਉਹਨਾਂ ਨੂੰ ਨਾ ਯੂ ਨਾ ਇੱਥੇ ਰੱਖੋ ਤੇ ਨਾ ਹੀ ਲੋਕਾਂ ਨੂੰ ਯੂਜ਼ ਕਰਨ ਦਿਓ।
ਸਿਹਤ ਵਿਭਾਗ ਵੱਲੋਂ ਵੱਖ-ਵੱਖ ਸਮੇਂ-ਸਮੇਂ ਤੇ ਕਾਰਵਾਈਆਂ ਕੀਤੀਆਂ ਜਾਂਦੀਆਂ ਨੇ। ਇਸੇ ਦੇ ਤਹਿਤ ਕੋਟਪਾ ਐਕਟ ਦੇ ਤਹਿਤ ਅੱਜ ਸਿਗਰਟ ਵਿਕਰੇਤਾਵਾਂ ਨਾਲ ਅ, ਜਿਹੜੀ ਹੈ ਦੁਕਾਨਦਾਰਾਂ ਤੇ ਛਾਪੇਮਾਰੀ ਕੀਤੀ ਗਈ। ਸੋ ਜਿਹੜੇ ਇਸ ਤਰ੍ਹਾਂ ਦੇ ਕਾਨੂੰਨ ਦੀ ਉਲੰਘਣਾ ਕਰਦੇ ਨੇ, ਉਹਨਾਂ ਤੇ ਚਲਾਨ ਵੀ ਕੱਟੇ ਜਾਂਦੇ ਨੇ ਤੇ ਤਾੜਨਾ ਵੀ ਕੀਤੀ ਜਾਂਦੀ ਹੈ। ਸੋ ਇਹ ਦੁਕਾਨਦਾਰਾਂ ਨੂੰ ਚਾਹੀਦਾ ਹੈ ਕਿ ਅੱਗੇ ਤੋਂ ਇਸ ਤਰ੍ਹਾਂ ਦੀ ਅਣਗਹਿਲੀ ਨਾ ਕਰਨ, ਜਿਸ ਨਾਲ ਉਹਨਾਂ ਨੂੰ ਵੱਡਾ ਖਾਮਿਆਜ਼ਾ ਭੁਗਤਣਾ ਪਵੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, ਫਾਸਟਵੇ ਨਿਊਜ਼।